ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਜਿਹੜੀ ਇਹ ਮਹਾਨ ਪਾਵਨ ਪਵਿੱਤਰ ਧਰਤੀ, ਜਿਸ ਜਗ੍ਹਾ ਤੇ ਅੱਜ ਆਪਾਂ ਚੀਫ ਖਾਲਸਾ ਦੀਵਾਨ ਤੇ ਉਹਨਾਂ ਦੇ ਸਤਿਕਾਰਯੋਗ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਤੇ ਸਾਰੀ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ, ਸਰਦਾਰ ਸੁਖਜਿੰਦਰ ਸਿੰਘ ਜੀ, ਪ੍ਰਿੰਸ ਜੀ ਤੇ ਜਿੰਨੇ ਵੀ ਸਤਿਕਾਰਯੋਗ ਸਾਡੇ ਬਜ਼ੁਰਗ ਬੈਠੇ ਨੇ, ਢਿੱਲੋਂ ਸਾਹਿਬ, ਸਾਹਨੀ ਸਾਹਿਬ ਤੇ ਸੇਠੀ ਸਾਹਿਬ ਤੇ ਜਿੰਨੇ ਵੀ ਇਹਨਾਂ ਦੇ ਮੈਂਬਰ ਸਾਹਿਬਾਨ ਨੇ ਤੇ ਸਾਹਮਣੇ ਸਾਡੇ ਜਿੰਨੇ ਵੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਤੇ ਜਿੰਨੇ ਵੀ ਦੇਸ਼ ਵਿਦੇਸ਼ ਤੋਂ ਪਹੁੰਚੇ ਸਤਿਕਾਰਯੋਗ ਸਾਡੇ ਭਰਾ ਤੇ ਸਾਡੀਆਂ ਭੈਣਾਂ ਤੇ ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜਾ ਬਹੁਤ ਜਿਹੜਾ ਇਹਨਾਂ ਵੱਲੋਂ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਜਿਨ੍ਹਾਂ ਵੱਲੋਂ ਜਿਹੜੀ ਹੈ ਪੰਜਾਬੀ ਵਿਸ਼ਵ ਜਿਹੜੀ ਹੈ ਕਾਨਫਰੰਸ ਤੇ ਵਿੱਦਿਅਕ ਜਿਹੜਾ ਬਹੁਤ ਵੱਡਾ ਇਹ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ ਗਿਆ ਹੈ, 68ਵਾਂ, ਜਿਹੜਾ ਸਭ ਤੋਂ ਪਹਿਲਾਂ ਇਹਨਾਂ ਨੇ ਚੀਫ ਖਾਲਸਾ ਦੀਵਾਨ ਨੇ ਪ੍ਰੋਗਰਾਮ ਜਿਹੜੇ ਸੀ ਪਾਕਿਸਤਾਨ ਦੇ ਵਿੱਚ ਗੁਜਰਾਂਵਾਲਾ ਦੇ ਵਿੱਚ ਕੀਤੀ। ਜਿਹੜੀ ਇਹ ਚੀਫ ਖਾਲਸਾ ਦੀਵਾਨ ਹੈ 1902 ਦੇ ਵਿੱਚ ਹੋਂਦ ਦੇ ਵਿੱਚ ਆਇਆ ਤੇ ਨਾਲ ਹੀ ਜਿਹੜੀ ਇਹ ਚੀਫ ਖਾਲਸਾ ਦੀਵਾਨ 1902 ਤੋਂ ਬਾਅਦ ਜਿੱਥੇ ਇਹਨਾਂ ਨੇ ਬਹੁਤ ਬੁਲੰਦੀਆਂ ਨੂੰ ਛੂਹਿਆ, ਭਾਵੇਂ 1920 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਆਇਆ ਤਾਂ 1925 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਤੇ ਅੱਜ ਜਿਹੜੇ 122 ਸਾਲ ਹੋ ਗਏ ਨੇ, ਇਹ ਜਿਹੜੀ ਮਹਾਨ ਸੰਸਥਾ ਹੈ ਚੀਫ ਖਾਲਸਾ ਦੀਵਾਨ, ਸਮੇਂ-ਸਮੇਂ ਸਿਰ ਇਹਨਾਂ ਦੇ ਜਿਹੜੇ ਪ੍ਰਧਾਨ ਤੇ ਜਿਹੜੇ ਇਹਨਾਂ ਦੇ ਡਾਇਰੈਕਟਰ ਤੇ ਮੈਂਬਰ ਸਾਹਿਬਾਨ ਜਿੱਥੇ ਸਤਿਕਾਰਯੋਗ ਸਾਰਿਆਂ ਨੇ ਆਪਣੀਆਂ ਆਪਣੀਆਂ ਸੇਵਾਵਾਂ ਨਿਭਾਈਆਂ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਉੱਥੇ ਹੀ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਇਹ ਪਹਿਲੀ ਵਾਰੀ ਹੈ ਜਦੋਂ ਖਾਲਸਾ ਪੰਥ ਬੁੱਢਾ ਦਲ ਦਾ ਤੇ ਚੀਫ ਖਾਲਸਾ ਦੀਵਾਨ ਦਾ ਆਪਸੀ ਜਿਹੜਾ ਬਹੁਤ ਹੀ ਜਿਹੜਾ ਸੁਮੇਲ ਪਿਆਰ ਦਾ, ਤੇ ਇਹਨਾਂ ਨੇ ਬਹੁਤ ਨਿੱਘਾ ਸੱਦਾ ਦੇ ਕੇ ਤੇ ਪ੍ਰਿੰਸ ਜੀ ਹੋਰਾਂ ਨੇ ਜਿਹੜੀ ਮੇਰੇ ਨਾਲ ਗੱਲ ਕਰਵਾਈ ਨਿੱਝਰ ਸਾਹਿਬ ਦੀ, ਤੇ ਮੈਂ ਇਹਨਾਂ ਦਾ ਇਸ ਜਗ੍ਹਾ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਜਿਹੜੇ ਪ੍ਰੋਗਰਾਮ 68ਵੀਂ ਜਿਹੜੀ ਹੈ ਪੰਜਾਬੀ ਵਿੱਦਿਅਕ ਕਾਨਫਰੰਸ ਜਿਹੜੀ ਹੈ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ, ਭਾਵੇਂ ਕੱਲ੍ਹ ਵੀ ਬਹੁਤ ਵੱਡੇ ਪ੍ਰੋਗਰਾਮ ਨੇ, ਕੱਲ੍ਹ ਵੀ ਬਹੁਤ ਵੱਡੇ ਪ੍ਰੋਗਰਾਮ ਨੇ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਦਮਦਮਾ ਸਾਹਿਬ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਹ ਜਗ੍ਹਾ ਜਿਹੜੀ ਹੈ ਬਹੁਤ ਹੀ ਆਪਾਂ ਭਾਗਾਂ ਵਾਲੇ ਹਾਂ, ਜਿਸ ਜਗ੍ਹਾ ਤੇ ਅੱਜ ਆਪਾਂ ਇਹ ਜਿਹੜੀ ਕਾਨਫਰੰਸ ਹੋ ਰਹੀ ਹੈ। ਇੱਥੇ ਹਰ ਸਾਲ ਜਿਹੜੇ ਹੈ, ਮੈਨੂੰ ਵੀ ਤਕਰੀਬਨ 60 ਸਾਲ ਦੀ ਉਮਰ ਹੋ ਚੱਲੀ ਹੈ ਤੇ ਲਗਾਤਾਰ 50 ਸਾਲ ਹੋ ਗਏ ਨੇ ਹੋਲੇ ਮਹੱਲੇ ਤੇ ਕਦੇ ਵੀ ਜਿਹੜਾ ਮਹਾਰਾਜ ਦੀ ਕਿਰਪਾ ਹੈ, ਕਦੇ ਵੀ ਮਿਸ ਨਹੀਂ ਕੀਤਾ ਹੋਲਾ ਮਹੱਲਾ। ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਨੇ, ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ, ਹਰ ਸਾਲ ਹੀ ਜਦੋਂ ਬੁੱਢਾ ਦਲ ਵੱਲੋਂ ਮਹੱਲੇ ਸਜਾਏ ਜਾਂਦੇ ਨੇ ਤੇ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਆ, ਨਾਲ ਹੀ ਕੰਧ ਦੇ ਨਾਲ ਕੰਧ ਵਿੱਚ ਸਿਰਫ ਨਦੀ ਹੈ, ਚਰਨ ਗੰਗਾ ਨਦੀ ਜਿਹੜੀ, ਤੇ ਉਹਦੇ ਨਾਲ ਹੀ ਸਟੇਡੀਅਮ ਹੈ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ। ਉੱਥੇ ਜਿਹੜੇ ਹੈ ਬਹੁਤ ਹੀ ਜੰਗਜੂ ਕਰਤੱਵ। ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਰਹੇ ਸੀ ਤੇ ਉਦੋਂ ਖਾਲਸੇ ਨੇ ਪੁੱਛਿਆ ਸੀ, ਗੁਰੂ ਸਾਹਿਬ ਜੀ ਹੁਣ ਕਦੋਂ ਦਰਸ਼ਨ ਹੋਣਗੇ? ਉਹਨਾਂ ਨੇ ਬਚਨ ਕੀਤੇ ਸੀ, ਜਦੋਂ ਖਾਲਸਾ ਪੰਥ ਜਿਹੜਾ ਹੋਲਾ ਮਹੱਲਾ ਮਹੱਲਾ ਚੜ੍ਹੂਗਾ ਤੇ ਮੈਂ ਉਹਦੀ ਜਿਹੜੀ ਆਪ ਅਗਵਾਈ ਕਰੂੰਗਾ। ਹਰ ਸਾਲ ਹੀ ਗੁਰੂ ਸਾਹਿਬ ਦੇ ਜਿਹੜੇ ਆਪਾਂ ਦਰਸ਼ਨ ਕਰਦੇ ਹਾਂ ਤੇ ਉਹ ਜਿਹੜੇ ਮਨੋਂ ਆਪਾਂ ਜੇ ਇੱਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਗੁਰੂ ਸਾਹਿਬ ਦੇ ਜਿਵੇਂ ਆਪਾਂ ਹਜ਼ੂਰ ਸਾਹਿਬ ਵੀ ਜਾਂਦੇ ਹਾਂ ਤੇ ਗੁਰੂ ਸਾਹਿਬ ਦਾ ਅੱਗੇ ਘੋੜਾ ਹੁੰਦਾ ਤੇ ਗੁਰੂ ਸਾਹਿਬ ਇੱਦਾਂ ਪ੍ਰਤੀਤ ਹੁੰਦਾ ਜਿਵੇਂ ਆਪ ਗੁਰੂ ਸਾਹਿਬ ਸਵਾਰੀ ਕਰ ਰਹੇ ਹੁੰਦੇ ਨੇ। ਉਵੇਂ ਹੀ ਜਿਹੜਾ ਗੱਦੀ ਵਾਲਾ ਘੋੜਾ ਜਦੋਂ ਅੱਗੇ ਚੱਲਦਾ ਮਹੱਲੇ ਦੇ ਵਿੱਚ ਤੇ ਉਹ ਜਿਹੜੇ ਸ਼ਸਤਰ ਨਿਸ਼ਾਨ ਨਗਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਬੁੱਢਾ ਦਲ ਨੂੰ ਬਖਸ਼ਿਸ਼ ਕੀਤੇ ਨੇ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਨਾਲ ਹੁੰਦੇ ਨੇ ਨਿਸ਼ਾਨ ਨਗਾਰੇ ਘੋੜਸਵਾਰ ਫੌਜਾਂ, ਤੇ ਗੁਰੂ ਸਾਹਿਬ ਜਿਹੜੇ ਨੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਇੱਦਾਂ ਲੱਗਦਾ ਆਪ ਮਹਾਰਾਜ ਅਗਵਾਈ ਕਰ ਰਹੇ ਨੇ। ਸੋ ਬਹੁਤ ਹੀ ਇੱਥੇ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਤੇ ਇਹ ਪਹਿਲੀ ਵਾਰੀ ਹੈ ਜਿਹੜਾ ਇਸ ਜਗ੍ਹਾ ਤੋਂ ਜਾਂਦੇ ਆਉਂਦੇ ਦਰਸ਼ਨ ਜ਼ਰੂਰ ਕਰਦੇ ਰਹੇ ਹਾਂ, ਸਕੂਲ ਹੈ, ਪਰ ਅੱਜ ਪਹਿਲੀ ਵਾਰੀ ਨਿੱਝਰ ਸਾਹਿਬ ਪਤਾ ਲੱਗਿਆ ਇਹ ਚੀਫ ਖਾਲਸਾ ਦੀਵਾਨ ਦਾ ਜਿਹੜਾ ਇਹ ਉਹਨਾਂ ਦੇ ਪ੍ਰਬੰਧ 'ਚ ਹੈ ਸਕੂਲ। ਤੇ ਜਿੱਥੇ ਇਹ ਹੀ ਸਕੂਲ ਨਹੀਂ, ਤਕਰੀਬਨ 60 ਦੇ ਨੇੜੇ ਜਿਹੜੇ ਇਹਨਾਂ ਵੱਲੋਂ ਸਕੂਲ ਚਲਾਏ ਜਾ ਰਹੇ ਨੇ, ਉੱਥੇ ਜਿਹੜੇ ਕਈ ਕਾਲਜ ਵੀ ਚਲਾਏ ਜਾ ਰਹੇ ਨੇ। ਹੁਣ ਇਹ ਗੱਲ ਹੋ ਰਹੀ ਸੀ ਕਿ 2027 ਦੇ ਵਿੱਚ ਜਿਹੜਾ ਇਹਨਾਂ ਦਾ 125 ਸਾਲ ਆ ਰਿਹਾ। ਆਪਾਂ ਗੋਲਡਨ ਜੁਬਲੀ ਕਹਿੰਦੇ ਆ, ਤੇ ਗੋਲਡਨ ਜੁਬਲੀ ਤੋਂ ਫਿਰ ਜਿਹੜੀ ਸਿਲਵਰ ਜੁਬਲੀ ਸਵਾ ਸਾਲ, ਤੇ ਫਿਰ ਗੁਰੂ ਸਾਹਿਬ ਦੀ ਬੜੀ ਕਿਰਪਾ ਹੁੰਦੀ ਹੈ। ਇਹ ਜਿਹੜੇ ਕਾਰਜ ਕਰਨੇ ਬਹੁਤ ਗੁਰੂ ਸਾਹਿਬ ਦੀ ਕਿਰਪਾ। ਜਿੱਥੇ ਇਹਨਾਂ ਵੱਲੋਂ ਜਗ੍ਹਾ ਜਗ੍ਹਾ ਹੁਣ ਵੀ ਦੱਸ ਰਿਹਾ ਸੀ, ਅਟਾਰੀ ਦੇ ਨਾਲ ਹੀ ਜਿਹੜਾ ਆਪਣੀ ਉੱਥੇ ਢੋਡੀ ਪਿੰਡ, ਗੰਡੀ ਪਿੰਡ ਪਿੰਡ ਹੈ, 6 ਏਕੜ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਸਕੂਲ ਦੀ ਉਸਾਰੀ ਕਰਵਾਈ ਜਾ ਰਹੀ ਹੈ। ਉੱਥੇ ਬਟਾਲੇ ਦੇ ਵਿੱਚ ਵੀ, ਹੋਰ ਵੀ ਕਈ, ਬਲਾਚੌਰ ਦੇ ਵਿੱਚ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲਿਆਂ ਨੇ ਜਿਹੜੀ 5 ਏਕੜ ਜ਼ਮੀਨ ਦਿੱਤੀ ਹੈ। ਤੇ ਇਹਨਾਂ ਦਾ ਜਿਹੜਾ ਮੇਨ ਮਕਸਦ ਹੈ ਉਹ ਜਿਹੜਾ ਸਿੱਖਿਆ ਦੇਣੀ ਬੱਚਿਆਂ ਨੂੰ ਬਹੁਤ ਉੱਚ ਪੱਧਰ ਦੀ, ਜਿੱਥੇ ਪੜ੍ਹੇ ਲਿਖੇ ਬੱਚੇ ਪੜ੍ਹ ਕੇ IPS, PCS ਤੇ ਜਿਹੜੇ ਹੈ IPS ਬਣਨ, ਕੋਈ ਜੱਜ ਬਣਦਾ, ਕੋਈ ਡਾਕਟਰ ਬਣਦਾ। ਤੇ ਡਾਕਟਰ ਨਿੱਝਰ ਸਾਹਿਬ ਆਪ ਹੀ ਨੇ, ਜਿਨ੍ਹਾਂ ਦੀ ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ। ਤੇ ਜਿੱਥੇ ਇਹਨਾਂ ਨੇ ਇਹ ਜਦੋਂ MLA ਬਣੇ, ਭਾਵੇਂ ਡਾਕਟਰੀ ਦੇ ਵਿੱਚ ਰਹਿ ਕੇ ਸੇਵਾਵਾਂ ਨਿਭਾਈਆਂ, ਤੇ ਉਦੋਂ ਜਦੋਂ ਇਹ MLA ਤੋਂ ਬਾਅਦ ਗੁਰੂ ਸਾਹਿਬ ਨੇ ਇਹਨਾਂ ਨੂੰ ਭਾਵੇਂ ਥੋੜ੍ਹਾ ਸਮਾਂ ਜਿਹੜੀ ਸੇਵਾ ਦਿੱਤੀ ਕੈਬਨਿਟ ਦੇ ਵਿੱਚ, ਤੇ ਉਦੋਂ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਆਪਾਂ ਯਾਦ ਕਰਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ, ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਵੀ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਛੇਵੇਂ ਜਥੇਦਾਰ ਸੀ। ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਹੜੀ ਕੋਰੜਿਆਂ ਦੀ ਸਜ਼ਾ ਸੁਣਾਈ ਸੀ, ਤੇ ਉਹਨਾਂ ਨੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਖਿੜੇ ਮੱਥੇ ਸਜ਼ਾ ਜਿਹੜੀ ਪ੍ਰਵਾਨ ਕੀਤੀ ਸੀ। ਜੇ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਇਹਨਾਂ ਨੇ ਉਹ ਮਹਾਨ ਉਪਰਾਲੇ ਕੀਤੇ ਜਿਹੜੇ ਸ਼ੇਰਾਂ ਵਾਲਾ ਗੇਟ ਸੀ, ਜਿਹੜਾ ਸ਼ੇਰਾਂ ਵਾਲਾ ਚੌਂਕ ਵੱਜਦਾ, ਜਿਹੜਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਨਾਮ ਤੇ ਜਿਹੜੀ ਡਿਉਢੀ ਉਸਾਰੀ ਗਈ ਹੈ, ਉਹਦੇ ਸਾਹਮਣੇ ਜਿਹੜਾ ਚੌਂਕ ਹੈ ਉਹਦਾ ਨਾਮ ਸ਼ੇਰਾਂ ਵਾਲੇ ਚੌਂਕ ਤੋਂ ਬਦਲ ਕੇ ਤੇ ਜਿਹੜਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਚੌਂਕ ਰੱਖਿਆ ਇਹਨਾਂ ਨੇ, ਬਹੁਤ ਵਧਾਈ ਦੇ ਪਾਤਰ। ਜਿਹੜਾ ਉਹਨਾਂ ਦੀ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਆਪਾਂ ਪਿਛਲੇ ਸਾਲ ਮਨਾਈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਇਹ ਹੀ ਨਹੀਂ, ਇੱਕ ਜਿਹੜਾ ਨਾਲ ਹੀ ਘਿਓ ਮੰਡੀ ਵਾਲਾ ਚੌਂਕ ਵੱਜਦਾ, ਜਿਹੜਾ ਸ੍ਰੀ ਦਰਬਾਰ ਸਾਹਿਬ ਨੂੰ ਆਪਾਂ ਜਦੋਂ ਜਾਂਦੇ ਹਾਂ ਤੇ ਉਹ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਸੀ, ਬੁੱਢਾ ਦਲ ਦੇ ਵੀ ਚੌਥੇ ਜਥੇਦਾਰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਦੇ ਨਾਮ ਤੇ ਜਿਹੜੇ ਉਹਨਾਂ ਦੇ ਸਰੂਪ ਹੁਣ ਵੀ ਸੁਭਾਏਮਾਨ ਨੇ। ਇਹ ਦੋਵੇਂ ਚੌਂਕਾਂ ਦੇ ਜਿਹੜੇ ਇਹਨਾਂ ਨੇ ਨਾਮ ਜਿਹੜੇ ਰੱਖੇ ਤੇ ਉੱਥੇ ਜਿਹੜੇ ਸਰੂਪ ਆਪ ਜਾ ਕੇ ਉਦਘਾਟਨ ਕੀਤੇ। ਫਿਰ ਜਿਹੜਾ ਉਹ ਰੋਡ ਹੈ, ਭਾਵੇਂ ਛਾਉਣੀ ਬੁੱਢਾ ਦਲ ਦੇ ਵਿੱਚੋਂ ਨਿਕਲਿਆ, ਜਿਹੜਾ ਪੁਲ ਚੜ੍ਹਦਾ ਜਿੱਥੇ ਆਪਾਂ ਦਰਬਾਰ ਸਾਹਿਬ ਨੂੰ ਜਾਂਦੇ ਹਾਂ, ਪਰ ਉਹਦਾ ਜਿਹੜਾ ਨਾਮ ਸੀ, ਰੋਡ ਜਿਹੜੀ ਆਪਾਂ ਵੱਡਾ ਪੁਲ ਤੋਂ ਉਤਰਦੇ ਹੀ ਹਾਂ ਤੇ ਜਦੋਂ ਦਰਬਾਰ ਸਾਹਿਬ ਵੱਲ ਨੂੰ ਜਾਂਦੇ ਹੋ, ਚੌਂਕ ਤੱਕ ਜਿਹੜਾ ਇਹਨਾਂ ਨੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਮਾਰਗ ਉਸ ਦਾ ਨਾਮ ਰੱਖਿਆ। ਬਹੁਤ ਵਧੀਆ ਕਾਰਜ ਕੀਤੇ ਥੋੜ੍ਹੇ ਸਮੇਂ ਦੇ ਵਿੱਚ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਚੀਫ ਖਾਲਸਾ ਦੀਵਾਨ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਜਾ ਰਹੇ ਨੇ ਤੇ ਉੱਥੇ ਹੀ ਸਾਰੀਆਂ ਜਿਹੜੀਆਂ ਧਾਰਮਿਕ, ਪਿਛਲੇ ਦਿਨੀਂ ਜਿਵੇਂ ਹਜ਼ੂਰ ਸਾਹਿਬ ਵਿਖੇ ਗਏ ਡਾਕਟਰ ਆਪਣੇ ਨਿੱਝਰ ਸਾਹਿਬ, ਤੇ ਉਦੋਂ ਵੀ ਮੇਰਾ ਇਹਨਾਂ ਨਾਲ ਬਚਨ ਹੋਇਆ ਤੇ ਜਿਹੜਾ ਬਹੁਤ ਧਾਰਮਿਕ ਬਿਰਤੀ ਵਾਲੇ ਵੀ ਇਨਸਾਨ ਨੇ, ਗੁਰੂ ਸਾਹਿਬ ਦੀ ਬੜੀ ਕਿਰਪਾ। ਬੰਬੇ ਦੇ ਵਿੱਚ ਵੀ ਹੁਣ ਵੀ ਬਾਬਾ ਜੀ ਗੁਰਿੰਦਰ ਜੀ ਬਾਬਾ ਜੀ, ਉਹਨਾਂ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਵੀ 2 ਏਕੜ ਕਹਿੰਦੇ ਬੰਬੇ ਦੇ ਵਿੱਚ ਕੋਈ ਜਗ੍ਹਾ ਦਿੱਤੀ ਹੈ, ਉੱਥੇ ਵੀ ਸਕੂਲ ਇਹਨਾਂ ਨੇ ਬਣਾਉਣਾ। ਬਹੁਤ ਚੜ੍ਹਦੀ ਕਲਾ ਦੇ ਨਾਲ ਜਿੱਥੇ ਇਹ ਪੰਜਾਬੀ ਜਿਹੜੀ ਨੂੰ ਉਤਸ਼ਾਹਤ ਕਰ ਰਹੇ ਨੇ, ਜਿੱਥੇ ਸਾਡੇ ਸਾਰੇ ਗੁਰੂਆਂ ਨੇ ਪੰਜਾਬੀ ਨੂੰ ਉਤਸ਼ਾਹਤ ਕੀਤਾ ਤੇ ਜਿੱਥੇ ਖਾਲਸਾ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਿਹੜੇ ਗਊ ਗਰੀਬ ਦੀ ਰੱਖਿਆ ਵਾਸਤੇ ਇਹ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ ਤੇ ਜਿਹੜਾ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ ਜੀਓ, ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। ਉਸੇ ਜਗ੍ਹਾ ਤੇ ਜਿਹੜਾ ਇਹਨਾਂ ਨੇ ਜਿਹੜਾ ਇਸ ਸਕੂਲ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸਾਹਿਬ ਦੇ ਵਿੱਚ ਜਿਹੜੀ ਪੰਜਾਬੀ ਵਿੱਦਿਅਕ ਜਿਹੜੀ ਕਾਨਫਰੰਸ ਰੱਖੀ ਹੋਈ ਹੈ, ਬਹੁਤ ਵਧਾਈ ਦੇ ਪਾਤਰ ਨੇ। ਸੋ ਸਾਰੀ ਇਹਨਾਂ ਦੀ ਜਿੰਨੀ ਵੀ ਟੀਮ ਹੈ, ਸੁਖਜਿੰਦਰ ਸਿੰਘ ਜੀ, ਪ੍ਰਿੰਸ ਜੀ, ਸਾਰੇ ਬਹੁਤ ਵਧਾਈ ਦੇ ਪਾਤਰ ਨੇ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦੇ ਜਿਹੜੇ ਕਾਰਜ ਨੇ ਉਹ ਸਾਰੇ ਨਿਰਵਿਘਨਤਾ ਸਹਿਤ ਸੰਪੂਰਨ ਹੋਣ। ਜਿਹੜੇ ਕੱਲ੍ਹ ਦੇ ਵੀ ਪ੍ਰੋਗਰਾਮ ਨੇ, ਅੱਗੇ ਵੀ ਜਿਹੜੇ ਇਹਨਾਂ ਨੇ ਪ੍ਰੋਗਰਾਮ ਉਲੀਕੇ ਹੋਏ ਨੇ, ਖਾਸ ਕਰਕੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਨਾਲ ਵੀ ਬਹੁਤ ਪਿਆਰ ਤੇ ਸਨੇਹ ਰੱਖਦੇ ਨੇ ਤੇ ਇਸੇ ਤਰ੍ਹਾਂ ਹੀ ਬੁਲੰਦੀਆਂ ਨੂੰ ਛੂਹਣ। ਇੰਨਾ ਕੁਛ ਕਹਿੰਦਾ ਹੋਇਆ ਨਾਲ ਹੀ ਬੇਨਤੀ ਕਰਦਾ, ਤੁਸੀਂ ਆਏ ਹੋ ਸਾਰੇ ਬਹੁਤ ਹੀ ਗੁਰਸਿੱਖ ਚੜ੍ਹਦੀ ਕਲਾ ਦੇ ਨਾਲ ਜਿੱਥੇ ਇਸ ਵਿੱਦਿਅਕ ਅਦਾਰੇ ਦੇ ਵਿੱਚ ਸੇਵਾਵਾਂ ਨਿਭਾ ਰਹੇ ਹੋ, ਨਾਲ ਮੈਂ ਧਾਰਮਿਕ ਹੋਣ ਦੇ ਨਾਤੇ ਬੇਨਤੀ ਕਰਦਾ, ਜਿੱਥੇ ਖਾਲਸਾ ਪੰਥ ਦੀ ਗੁਰੂ ਸਾਹਿਬ ਨੇ ਸਾਜਨਾ ਕੀਤੀ, ਪੰਥ ਦੇ ਵਾਲੀ ਜੀ ਨੇ, ਜਦੋਂ ਆਪਾਂ ਸ੍ਰੀ ਅਨੰਦਪੁਰ ਸਾਹਿਬ ਜ਼ਰੂਰ ਦਰਸ਼ਨ ਕਰਿਆ ਕਰੋ ਹੋਲੇ ਮਹੱਲੇ ਤੇ। ਇਸ ਜਿਹੜੀ ਚਰਨ ਗੰਗਾ ਸਟੇਡੀਅਮ ਹੈ, ਇੱਥੇ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਤੇ ਜਦੋਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਇੱਥੇ ਜੰਗਜੂ ਕਰਤੱਵ ਦਿਖਾਉਂਦੇ ਨੇ, ਤੇ ਜਿੱਥੇ ਘੋੜਸਵਾਰੀ ਦੇ ਜੌਹਰ, ਉੱਥੇ ਹੀ ਗੱਤਕੇ ਦੇ ਜਿਹੜੇ ਜੌਹਰ ਵੀ ਖਾਲਸੇ ਵੱਲੋਂ ਦਿਖਾਏ ਜਾਂਦੇ ਨੇ। ਤੇ ਉਦੋਂ ਜਿਹੜੇ ਆ ਬੁੱਢਾ ਦਲ ਵੱਲੋਂ ਪੰਜ ਮਹਾਨ ਸ਼ਖਸੀਅਤਾਂ ਦਾ ਸਨਮਾਨ ਕੀਤਾ ਜਾਂਦਾ ਹੈ, ਸਾਰੇ ਤਖਤਾਂ ਦੇ ਸਿੰਘ ਸਾਹਿਬਾਨ ਤੇ ਨਾਲ ਜਿਹੜੇ ਆ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਵੀ ਉੱਥੇ ਹਾਜ਼ਰ ਹੁੰਦੇ ਨੇ। ਤੇ ਉਦੋਂ ਮੇਰੀ ਦਿਲੀ ਇੱਛਾ ਹੈ ਕਿ ਡਾਕਟਰ ਜਿਹੜੇ ਇੰਦਰਬੀਰ ਸਿੰਘ ਜੀ ਨਿੱਝਰ ਹੈ, ਐਤਕੀ ਇਹਨਾਂ ਨੂੰ ਵੀ ਜਿਹੜਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਦੇ ਅਵਾਰਡ ਦੇ ਨਾਲ ਇਹਨਾਂ ਨੂੰ ਸਨਮਾਨ ਦਿੱਤਾ ਜਾਵੇਗਾ। ਸੋ ਗੁਰੂ ਸਾਹਿਬ, ਸਤਿ ਸ੍ਰੀ ਅਕਾਲ। ਮੈਂ ਜਿਹੜੇ ਇਹਨਾਂ ਦੇ ਕਾਰਜ ਨੇ, ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਅਵਾਰਡ ਤਾਂ ਦੇਣਾ ਚਾਹੁੰਦਾ, ਇੱਕ ਤੇ ਗੁਰਸਿੱਖ ਨੇ, ਇੱਕ ਜਿਹੜੇ ਇਹਨਾਂ ਨੇ ਕਾਰਜ ਕੀਤੇ 200 ਸਾਲਾ ਸ਼ਹੀਦੀ ਸ਼ਤਾਬਦੀ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਵੇਲੇ, ਭਾਵੇਂ ਬਹੁਤ ਥੋੜ੍ਹਾ ਸਮਾਂ ਸੀ, ਪਰ ਇਹਨਾਂ ਨੇ ਜਿਹੜੇ ਕਾਰਜ ਬਹੁਤ ਵੱਡੇ ਕੀਤੇ। ਹੁਣ ਤੱਕ ਕਿਤੇ ਕਿਸੇ ਨੇ ਉਹ ਚੌਂਕ ਦਾ ਜਿਹੜਾ ਨਾਮ ਨਹੀਂ ਸੀ ਰੱਖਿਆ। ਜਦੋਂ ਇਹਨਾਂ ਨੂੰ ਕਿਹਾ ਤੇ ਇਹਨਾਂ ਨੇ ਚਿੱਠੀ ਜਿਹੜੀ ਮੱਥੇ ਤੇ ਲਾ ਕੇ, ਤੇ ਜਦੋਂ ਇਹਨਾਂ ਨੇ ਚਿੱਠੀ ਦੇਖੀ, ਇਹਨਾਂ ਨੇ ਫੋਨ ਤੇ ਹੀ ਗੱਲ ਹੋਈ ਕਿ ਬਾਬਾ ਜੀ ਤੁਸੀਂ ਪਰਵਾਹ ਨਾ ਕਰੋ, ਤੇ ਨਿਹੰਗ ਸਿੰਘਾਂ ਨੇ ਵੀ ਮਿੰਟ ਹੀ ਲਾਇਆ। ਬੁੱਤ ਉਹ ਦੱਸਿਆ, ਬੁੱਤ ਜਿਹੜੇ ਸੀ ਉਹ ਸਰੂਪ ਆਪਾਂ ਮੈਂ ਕਹਿ ਰਿਹਾ, ਬੁੱਤ ਜਿਹੜੇ ਸੀ ਉਹ ਸ਼ੇਰਾਂ ਵਾਲੇ ਜਿਹੜੇ ਸੀ ਉਹ ਰਾਤੋਂ ਰਾਤ ਉਹਨਾਂ ਨੂੰ ਕਰਕੇ ਸਤਿਕਾਰ ਦੇ ਨਾਲ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਜਿਹੜੇ ਸਰੂਪ ਹੁਣ ਵੀ ਸੁਭਾਏਮਾਨ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਉਹ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਤੇ ਜਿਹੜਾ ਚੀਫ ਖਾਲਸਾ ਦੀਵਾਨ ਜਿਹੜਾ ਹੈ, ਉਹ ਬਹੁਤ ਤਰੱਕੀ ਕਰੇ। ਤੇ ਤੁਸੀਂ ਵੀ ਜਿੰਨੇ ਵੀ ਇਹਨਾਂ ਦੇ ਸਕੂਲ ਨੇ, ਜਿੰਨੇ ਪ੍ਰਿੰਸੀਪਲ, ਟੀਚਰ ਸਾਹਿਬਾਨ, ਜਿਹੜੇ ਇਹਨਾਂ ਦੇ ਇੱਥੇ ਮੈਂਬਰ ਸਾਹਿਬਾਨ ਆਏ ਨੇ, ਸਾਰੇ ਤੁਸੀਂ ਹੋਰ ਵੀ ਗੁਰਸਿੱਖ ਸੰਗਤਾਂ ਜਿਹੜੀਆਂ ਆਈਆਂ ਹੋ, ਵਧਾਈ ਦੀਆਂ ਪਾਤਰ ਹੋ। ਤੇ ਨਾਲ ਹੀ ਅੱਜ ਜਿਹੜਾ ਆਪਾਂ ਸਮੁੱਚੇ ਖਾਲਸਾ ਪੰਥ ਵੱਲੋਂ ਮਾਤਾ ਗੁਜਰੀ ਜੀ, ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਅਨੰਦਪੁਰ ਸਾਹਿਬ ਦੀ ਜਿਹੜੀ ਹੈ ਧਰਤੀ ਦਾ ਜਿਹੜਾ ਇਹ ਵਸਾਇਆ, ਜਿੱਥੇ ਮਹਾਰਾਜ ਨੇ ਆ ਕੇ ਗੁਰੂ ਖਾਲਸੇ ਪੰਥ ਦੀ ਸਾਜਨਾ ਕੀਤੀ, ਤੇ ਆਪਾਂ ਜਿਹੜਾ ਉਸ ਜਗ੍ਹਾ ਤੇ ਇਹ ਕਾਨਫਰੰਸ ਜਿਹੜੀ ਹੈ ਕਰ ਰਹੇ ਹਾਂ, ਪੰਜਾਬੀ ਜਿਹੜੀ ਹੈ ਵਿਸ਼ਵ ਕਾਨਫਰੰਸ। ਬਹੁਤ ਵਧਾਈਆਂ। ਤੇ ਮਾਤਾ ਜੀ ਦੇ, ਮਾਤਾ ਗੁਜਰ ਕੌਰ ਜੀ ਦੇ ਵੀ ਅੱਜ 400 ਸਾਲਾ ਜਿਹੜੀ ਖਾਲਸੇ ਪੰਥ ਨੇ ਉਹਨਾਂ ਦੀ ਜਨਮ ਸ਼ਤਾਬਦੀ ਮਨਾਈ ਹੈ, ਉਹਦੀਆਂ ਵੀ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਇੰਨਾ ਕੁਝ ਕਹਿੰਦਾ ਆ, ਸ਼੍ਰੋਮਣੀ ਪੰਥ ਅਕਾਲੀ Buddha Dal Panjva Takhat ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਤੇ ਇਹਨਾਂ ਦੇ ਸਾਰੇ ਮੈਂਬਰ ਸਾਹਿਬਾਂ ਨੂੰ ਇਹ ਪ੍ਰੋਗਰਾਮ ਦੀਆਂ 68ਵੀਂ ਜਿਹੜੀ ਹੈ ਪੰਜਾਬੀ ਕਾਨਫਰੰਸ ਤੇ ਉਹਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।